ਕਿ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੀ ਸ਼ਰਨ ਵਿੱਚ ਤਿੰਨ ਪ੍ਰੇਮੀ ਜਿਨ੍ਹਾਂ ਦਾ ਨਾਂ ਇਤਿਹਾਸ ਵਿੱਚ ਭਾਈ ਖਾਨੂ ਜੀ, ਭਾਈ ਮਈਆ ਜੀ, ਭਾਈ ਗੋਬਿੰਦ ਜੀ ਆਉਂਦਾ ਹੈ। ਬੇਨਤੀ ਕਰਦੇ ਹਨ, ਸੱਚੇ ਪਾਤਸ਼ਾਹ ਸਾਨੂੰ ਭਗਤੀ ਦਾ ਉਪਦੇਸ਼ ਦ੍ਰਿੜ ਕਰਾਓ, ਬਖਸ਼ੋ, ਜੋ ਸਹਿਜ ਨਾਲ ਹੀ ਸਾਡੀ ਕਲਿਆਣ ਹੋ ਜਾਵੇ, ਇਸ ਭਵ ਸਾਗਰ ਤੋਂ ਪਾਰ ਹੋ ਜਾਈਏ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਉਪਦੇਸ਼ ਦਿੱਤਾ ਹੈ। ਦਾਸ ਆਮ ਇਹ ਬੇਨਤੀ ਕਰਦਾ ਹੈ ਕਿ ਜੋ ਸਤਿਗੁਰ ਦੀ ਬਾਣੀ ਹੈ ਅਤੇ ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਤੱਕ ਸਮੇਂ-ਸਮੇਂ ਜੋ ਗੁਰੂ ਸਾਹਿਬ ਨੇ ਕਿਸੇ ਨੂੰ ਉਪਦੇਸ਼ ਦਿੱਤਾ ਹੈ, ਚਾਹੇ ਉਹ ਜੋਗੀਆਂ ਨੂੰ, ਸਿੱਧਾਂ ਨੂੰ, ਨਾਥਾਂ ਨੂੰ, ਪੰਡਤਾਂ ਨੂੰ, ਰਾਜਿਆਂ ਨੂੰ, ਸੰਤਾਂ ਨੂੰ, ਅਮੀਰਾਂ ਨੂੰ, ਪਾਪੀਆਂ ਨੂੰ, ਪੁੰਨੀਆਂ ਨੂੰ, ਕਰਮਕਾਂਡੀਆਂ ਨੂੰ, ਕਿਸੇ ਨੂੰ ਵੀ ਜੋ ਉਪਦੇਸ਼ ਦਿੱਤਾ ਉਹ ਸਾਰੇ ਸੰਸਾਰ ਨੂੰ ਤਾਰਨਹਾਰਾ ਹੈ। ਜਿਹੜਾ ਵੀ ਸਤਿਗੁਰ ਦੀ ਬਾਣੀ ਨੂੰ ਹਿਰਦੇ ਵਿੱਚ ਵਸਾ ਲਏਗਾ, ਗੁਰੂ ਬਚਨਾਂ ਨੂੰ ਹਿਰਦੇ ਵਿੱਚ ਵਸਾ ਲਏਗਾ, ਸਹਿਜ ਨਾਲ ਹੀ ਇਸ ਭਵ ਸਾਗਰ ਤੋਂ ਪਾਰ ਹੋ ਜਾਏਗਾ। ਸੋ ਜੋ ਉਹ ਤਿੰਨ ਗੁਰਸਿੱਖਾਂ ਨੇ ਬੇਨਤੀ ਕੀਤੀ ਹੈ, ਐ ਸਮਝੋ ਕਿ ਅਸੀਂ ਵੀ ਸਤਿਗੁਰ ਦੀ ਸ਼ਰਨ ਵਿੱਚ ਹੱਥ ਜੋੜ ਕੇ ਬੇਨਤੀ ਕਰ ਰਹੇ ਹਾਂ। ਗੁਰੂ ਦਾ ਉਪਦੇਸ਼ ਅਸੀਂ ਵੀ ਸੁਣ ਕੇ ਮੰਨੀਏ। ਗੁਰੂ ਅਮਰਦਾਸ ਮਹਾਰਾਜ ਜੀ ਕਹਿਣ ਲੱਗੇ, ਪ੍ਰੇਮੀਓ, ਇੱਕ ਨੌਧਾ ਭਗਤੀ ਹੈ, ਇੱਕ ਪ੍ਰੇਮਾ ਭਗਤੀ ਹੈ, ਇੱਕ ਪਰਾ ਭਗਤੀ ਹੈ। ਸੋ ਨੌ ਪ੍ਰਕਾਰ ਦੀ ਨੌਧਾ ਭਗਤੀ ਮੰਨੀ ਗਈ ਹੈ। ਪਿਛਲੇ Diwan ਵਿੱਚ ਇਹਦੇ ਤੇ ਵਿਚਾਰ ਹੋਈ ਸੀ ਨੌਧਾ ਭਗਤੀ ਬਾਰੇ, ਨੌ ਪ੍ਰਕਾਰ ਦੀ ਨੌਧਾ ਭਗਤੀ। ਪਹਿਲੀ ਸਰਵਣ ਭਗਤੀ, ਸ਼ਰਧਾ ਨਾਲ ਸਤਿਗੁਰੂ ਦੀ ਬਾਣੀ, katha, Kirtan, ਬਚਨ ਸਰਵਣ ਕਰਨੇ। ਦੂਸਰੀ ਹੈ Kirtan ਭਗਤੀ।
ਸਿਫਤ ਸਲਾਹ ਵਿੱਚ ਜੁੜਨਾ, ਸਤਿਗੁਰੂ ਦਾ Kirtan ਕਰਨਾ, ਉਸ waheguru ਦੇ ਗੁਰੂ ਪਰਮੇਸ਼ਰ ਦੇ ਗੁਣ ਗਾਉਣੇ। ਕਲ ਮੈਂ ਹੋ ਪੁਨ ਗੁਣ ਗੋਬਿੰਦ ਗਾਹੇ, Kirtan ਭਗਤੀ। ਤੀਸਰੀ ਹੈ simran ਭਗਤੀ, ਉਸ waheguru ਦਾ ਸਵਾਸ ਸਵਾਸ simran ਕਰਨਾ ਹੈ। ਚੌਥੀ ਅਰਦਾਸ ਭਗਤੀ ਹੈ, ਗੁਰੂ ਸਰੂਪ ਦਾ ਧਿਆਨ ਧਰ ਕੇ ਅਰਦਾਸ ਵਿੱਚ ਜੁੜਨਾ ਹੈ। ਭਾਵ ਸਤਿਗੁਰ ਨੂੰ ਹਾਜ਼ਰ ਨਾਜ਼ਰ ਜਾਣ ਕੇ ਆਪਣੀ ਸੁਰਤ ਨੂੰ ਸ਼ਬਦ ਵਿੱਚ ਜੋੜਨਾ। ਪੰਜਵੀਂ ਹੈ ਅਰਚਨ ਭਗਤੀ, ਸੇਵਾ ਭਾਵ ਅੰਦਰ ਹੋਵੇ। ਗੁਰੂ ਘਰ ਵਿੱਚ ਜਿੱਥੇ ਹੋਰ ਵੱਡੀਆਂ ਬਖਸ਼ਾਂ ਹਨ, ਉੱਥੇ ਸੇਵਾ ਤੇ simran ਦੀਆਂ ਵੱਡੀਆਂ ਬਖਸ਼ਾਂ ਨੇ। ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਣ ਪਾਈਐ, ਕਉ ਨਾਨਕ ਬਾਹ ਲਡਾਈਐ। ਛੇਵੀਂ ਬੰਦਨਾ ਭਗਤੀ ਹੈ, ਨਮਸਕਾਰ ਕਰਨੀ ਹੈ। ਜਿੱਥੇ ਸਰੀਰ ਕਰਕੇ ਤਨ ਕਰਕੇ ਨਮਸਕਾਰ ਕਰਦਾ ਹੈ, ਉੱਥੇ ਮਨ ਕਰਕੇ ਵੀ ਸਾਧ ਸੰਗਤ ਜੀ ਨਮਸਕਾਰ ਕਰਨੀ ਹੈ, ਜੁੜਨਾ ਹੈ। ਸਤਵੀਂ ਦਾਸਾ ਭਾਵ ਹੈ ਗੁਰੂ ਪਰਮੇਸ਼ਰ ਨੂੰ ਮਾਲਕ ਸਮਝਣਾ, ਆਪ ਸੇਵਕ ਬਣ ਕੇ ਰਹਿਣਾ। ਤੁਮ ਦਾਤੇ ਠਾਕੁਰ ਪ੍ਰਤਪਾਲਕ, ਨਾਇਕ ਖਸਮ ਹਮਾਰੇ, ਨਿਮਖ ਨਿਮਖ ਤੁਮ ਹੀ ਪ੍ਰਤਪਾਲੋ, ਹਮ ਬਾਰਕ ਤੁਮਰੇ ਤਾਰੇ। ਸੋ ਉਸ ਗੁਰੂ ਪਰਮੇਸ਼ਰ ਨੂੰ ਮਾਲਕ ਸਮਝਣਾ ਹੈ। ਅੱਗੇ ਅੱਠਵੀਂ ਹੈ ਸਖਾ ਭਾਵ, ਮਿੱਤਰ ਪਿਆਰਾ। ਮਨ ਅਡੋਲ ਰਹੇ, ਉਸ waheguru ਦੇ ਕੀਤੇ ਨੂੰ ਮੰਨਣਾ। ਰਾੜਾ ਸਾਲੇ ਮਹਾਪੁਰਸ਼ਾਂ ਦੇ ਬਚਨਾਂ ਵਿੱਚ ਬਚਨ ਆਉਂਦਾ ਹੈ, ਹਉਮੈ ਦਾ ਤਿਆਗ ਕਰਨਾ, ਨਾਮ ਜਪਣਾ, ਉਸ ਦੀ ਰਜ਼ਾ ਵਿੱਚ ਰਾਜੀ ਰਹਿਣਾ। ਸੋ ਸਖਾ ਭਾਵ ਉਸ ਨੂੰ ਮਿੱਤਰ ਪਿਆਰਾ, ਮਨ ਅਡੋਲ ਰਹੇ, ਕੀਤੇ ਨੂੰ ਮੰਨਣਾ। ਨੌਵੀਂ ਭਗਤੀ ਹੈ ਆਤਮ ਨਿਵੇਦਨ, ਤਨ ਮਨ ਧਨ ਅਰਪਣ ਕਰਨਾ। ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਆ ਪਾਈਐ। ਸੋ ਇਹ ਨੌਧਾ ਭਗਤੀ ਹੈ। ਨੌਧਾ ਭਗਤੀ ਨੂੰ ਫਲ ਲੱਗਦਾ ਹੈ ਪ੍ਰੇਮਾ ਭਗਤੀ ਦਾ ਸਾਧ ਸੰਗਤ ਜੀ, ਤੇ ਪ੍ਰੇਮਾ ਭਗਤੀ ਨੂੰ ਫਲ ਲੱਗਦਾ ਹੈ ਪਰਾ ਭਗਤੀ ਦਾ। ਗੁਰੂ ਅਮਰਦਾਸ ਮਹਾਰਾਜ ਕਹਿਣ ਲੱਗੇ, ਪ੍ਰੇਮੀਓ, ਨੌਧਾ ਭਗਤੀ ਨੂੰ ਫਲ ਪ੍ਰੇਮਾ ਭਗਤੀ। ਪ੍ਰੇਮਾ ਭਗਤੀ ਦੇ ਬਾਰੇ ਗੁਰੂ ਅਮਰਦਾਸ ਮਹਾਰਾਜ ਬਚਨ ਕਰ ਰਹੇ ਨੇ ਨੌਧਾ ਭਗਤੀ ਤੋਂ ਬਾਅਦ। Sahib ਦਾ ਬਚਨ ਹੈ, ਕਹਿੰਦੇ ਜਿਵੇਂ ਇੱਕ ਬਿਰਛ ਦਾ ਫਲ ਹੈ, ਤਾਂ ਉਸ ਫਲ ਦਾ ਜਿਹੜਾ ਪਹਿਲਾ ਰੰਗ ਹੁੰਦਾ ਹੈ, ਉਹ ਸਾਵਾ ਰੰਗ ਹੁੰਦਾ ਹੈ। ਫਿਰ ਉਸ ਫਲ ਦਾ ਰੰਗ ਪੀਲਾ ਹੁੰਦਾ ਹੈ, ਫਿਰ ਉਹ ਫਲ ਪੱਕ ਕੇ ਲਾਲ ਹੁੰਦਾ ਹੈ। ਸਾਵਾ ਰੰਗ ਦਾ ਭਾਵ ਕਿ ਜਗਿਆਸੂ ਦੇ ਅੰਦਰ ਗੁਰੂ ਦਰਸ਼ਨਾਂ ਦੀ ਪਿਆਸ ਅੰਦਰ ਹੁੰਦੀ ਹੈ। ਸਾਧ ਸੰਗਤ ਜੀ, ਦਰਸ਼ ਤੇਰੇ ਕੀ ਪਿਆਸ ਮਨ ਲਾਗੀ, ਸਹਿਜ ਆਨੰਦ ਬਸੈ ਬੈਰਾਗੀ। ਦਰਸ਼ਨ ਪਿਆਸੀ ਦਿਨ ਰਾਤ, ਚਿਤਵੋ ਅਨਦਿਨ ਨੀਤ। ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਅਸੀਂ ਬੜੀ ਦੇਰ ਤੋਂ ਵਿਛੜੇ ਹਾਂ, ਕਿਰਤ ਕਰਮ ਕੇ ਵਿਛੜੇ, ਕਰ ਕਿਰਪਾ ਮੇਲੋ ਰਾਮ। ਆਪ ਕਿਰਪਾ ਕਰੋ। ਸੋ ਦਰਸ਼ਨਾਂ ਦੀ ਪਿਆਸ, ਜਿਹੜੇ ਗੁਰਸਿੱਖ ਹਨ, ਜਗਿਆਸੂ ਹਨ, ਉਹਨਾਂ ਦੇ ਮਨ ਨੂੰ ਭੁੱਖ ਹੈ ਨਾਮ ਦੀ, ਸਾਚੇ ਨਾਮ ਕੀ ਲਾਗੈ ਭੂਖ। ਉਹਨਾਂ ਦੇ ਮਨ ਨੂੰ ਪਿਆਸ ਹੈ ਗੁਰੂ ਦਰਸ਼ਨਾਂ ਦੀ।